ਆ ਜਾਓ ਜੀ, ਤੁਹਾਨੂੰ ਦਿਖਾਉਂਦੇ ਆ ਕੋਟ ਫਤੂਹੀ ਦੇ ਨਾਲ ਲੱਗਦੇ ਪਿੰਡਾਂ ਦੇ ਹਾਲ, ਲਾਲਪੁਰ ਪਾਣਾ, ਕੋਟਲਾ, ਨਾਲ ਪੰਜੋੜਾ, ਕਾਫੀ ਪਿੰਡਾਂ ਦੇ ਵਿੱਚ ਕੀ ਹਾਲਾਤ। ਜੀ ਆਪਾਂ ਕੋਟ ਫਤੂਹੀ ਏਰੀਆ ਦੇ ਠਿੰਡੇ ਰੋਡ ਤੇ ਦੇਖੋ ਪਾਣੀ ਕਿੰਨਾ ਆ ਚੁੱਕਾ ਹੈ, ਪੂਰਾ ਰੋਡ ਡੁੱਬ ਚੁੱਕਾ ਆ। ਲੋ ਜੀ, ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਆ। ਖੇਤਾਂ ਦਾ ਲੈਵਲ ਬਰਾਬਰ ਚੜ੍ਹ ਚੁੱਕਾ ਆ। ਲੋ ਜੀ, ਕਿੰਨੀ ਫਸਲ ਖਰਾਬ ਹੋਈ ਆ, ਕਿੰਨਾ ਨੁਕਸਾਨ ਹੋਇਆ ਹੈ ਜੀ। ਅੰਦਰਾਂ 'ਚ ਪਾਣੀ ਵੜ ਚੁੱਕਾ ਹੈ ਜੀ। ਨਿਆਣੇ ਸੇਵਾ ਤੇ ਲੱਗੇ ਹੋਏ ਆ। ਲੋ ਜੀ, ਕੋਟ ਫਤੂਹੀ ਦੇ ਵਿੱਚ ਦੇਖੋ ਕਿੰਨਾ ਪਾਣੀ ਆ ਚੁੱਕਾ ਹੈ ਤੇ ਲੋਕੀ ਛਤਰੀਆਂ ਲੈ ਕੇ ਘਰਾਂ 'ਚੋਂ ਪਾਣੀ ਦੇਖਣ ਨਿਕਲ ਚੁੱਕੇ ਆ। ਭਾਜੀ, ਤੁਸੀਂ ਇਸ ਬਾਰੇ ਕੁਝ ਕਹਿਣਾ ਚਾਹੋਗੇ?
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਭਾਜੀ, ਮੈਂ ਦੀਪਕ ਕੁਮਾਰ, ਕੋਟ ਫਤੂਹੀ ਨਿਵਾਸੀ। ਆਹ ਦੇਖੋ ਭਾਈ, ਸਾਰੇ ਪਾਸੇ ਪਾਣੀ ਪੂਣੀ ਆਇਆ, ਅੱਜ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਤੱਕ ਨਹੀਂ ਦੇਖਣ ਆਇਆ ਭਾਜੀ।
ਇੱਧਰ ਭਾਜੀ।
ਸਾਰੇ ਪਾਸੇ ਪਾਣੀ ਆਇਆ ਭਾਈ, ਬਹੁਤ ਤੁਰਦਾ ਤੋਂ ਠਿੰਡੇ ਤੱਕ ਪਾਣੀ ਆਇਆ ਭਾਈ ਸਾਰੇ ਪਾਸੇ।
ਦੇਖੋ ਕਿੰਨਾ ਔਖਾ ਹੋ ਰਿਹਾ ਘਰਾਂ ਦੇ ਵਿੱਚੋਂ ਨਿਕਲਣਾ ਵੀ।
ਆਹ ਦੇਖੋ ਜੀ, ਪ੍ਰਸ਼ਾਸਨ ਕੀ ਕਰਦਾ ਪਿਆ, ਲੋਕ ਭਾਜੀ ਉੱਧਰ ਸੁੱਟੀਆਂ ਜਾਂਦੀਆਂ ਜੀ।
ਬਹੁਤ
ਬਾਹਰ ਨਹੀਂ ਪਤਾ ਕਿੱਥੇ ਸਾਡੇ ਘਰ ਪੈਣ ਲੱਗਾ, ਦੇਖੋ ਜਾ ਕੇ ਜੀ। ਓਏ। ਬਾਲੇ ਚੋਣ ਲੱਗੇ ਹੋਏ ਸਾਰੇ ਜੀ।
ਓਏ ਹੋਏ। ਔਖਾ ਹੋਇਆ ਯਾਰ। ਲੋ ਜੀ, ਪਾਣੀ ਦੇਖੋ ਕਿੰਨਾ ਵਹਾਅ ਤੇਜ਼ ਆ ਪਾਣੀ ਦਾ, ਤੇ ਇੱਥੇ ਕੁਝ ਵੀ ਹੋ ਸਕਦਾ ਆ। ਤੇ ਇੱਧਰ ਲੋਕੀ ਘਰਾਂ ਚੋਂ ਨਿਕਲੇ, ਉੱਧਰਲੇ ਪਿੰਡਾਂ ਦੇ ਰਸਤੇ ਇੱਧਰੋਂ ਬੰਦ ਹੋ ਗਏ, ਇੰਨਾ ਪਾਣੀ ਆ ਚੁੱਕਾ ਹੈ ਤੇ ਪਾਣੀ ਖੇਤਾਂ ਦਾ ਲੈਵਲ ਬਰਾਬਰ ਚੜ੍ਹ ਚੁੱਕਾ। ਦੇਖੋ, ਝੋਨਾ ਝਾਨਾ ਸਭ ਡੁੱਬ ਚੁੱਕਾ ਹੈ ਜੀ। ਕਿੰਨਾ ਨੁਕਸਾਨ ਹੋਇਆ ਆ ਬਹੁਤ ਜ਼ਿਆਦਾ। ਸੋ ਪ੍ਰਮਾਤਮਾ ਹੁਣ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਬਸ ਬੰਦ ਹੋ ਜਾਵੇ ਸਭ ਕੁਝ ਹੁਣ ਇਹ, ਕਿਉਂਕਿ ਜਿਨ੍ਹਾਂ ਦਾ ਜਾਨੀ ਮਾਲੀ ਨੁਕਸਾਨ ਹੋ ਰਿਹਾ ਹੈਗਾ ਆ, ਪਸ਼ੂ ਪੰਛੀ ਜਾਨਵਰ ਸਾਰੇ ਹੀ। ਲੋ ਜੀ, ਕੋਟ ਫਤੂਹੀ ਦੇ ਵਿੱਚ ਵੀ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਆ। ਲੋ ਜੀ, ਇੱਧਰੋਂ ਚੜ੍ਹਦੇ ਪਾਸੇ ਕੋਟ ਫਤੂਹੀ ਦੇ ਟੋਭੇ ਦਾ ਪਾਣੀ ਸਾਰਾ ਲੈਵਲ ਇੱਕ ਬਰਾਬਰ ਆ ਗਿਆ ਆ। ਲੋ ਜੀ, ਕੋਟ ਫਤੂਹੀ ਦੇ ਵਿੱਚ ਦੇਖ ਲਓ ਪਾਣੀ। ਲੋ ਜੀ। ਪਾਣੀ ਪਾਣੀ ਹੋਇਆ ਇੱਧਰ। ਲੋ ਜੀ, ਉੱਧਰੋਂ ਗਰਾਊਂਡ ਦੇ ਵਿੱਚ ਪਾਣੀ ਆ। ਲੋ ਜੀ, ਪਾਣੀ ਦੇਖੋ ਕਿੰਨਾ ਕਿੰਨਾ ਉੱਚਾ ਆਇਆ ਹੋਇਆ। ਸੋ ਪ੍ਰਮਾਤਮਾ ਹੁਣ ਤਾਂ ਮਿਹਰ ਕਰ ਦੇ ਤੇ ਸਹੀ ਹਾਲਾਤ ਕਰ ਦੇ। ਜਿਨ੍ਹਾਂ ਘਰਾਂ ਦੇ ਵਿੱਚ ਕਿੰਨੇ ਦਿਨਾਂ ਤੋਂ ਰੋਟੀ ਨਹੀਂ ਬਣੀ, ਘਰ ਬੇਘਰ ਹੋਏ ਹੋਏ ਆ ਘਰੋਂ, ਸੋ ਬਹੁਤ ਔਖਾ ਹੋਇਆ ਆ। ਸੋ ਜਾਨਵਰ ਵੀ ਆਪਣੀ ਜਾਨਾਂ ਬਚਾਉਂਦੇ ਆ ਵਿਚਾਰੇ। ਲੋ ਜੀ, ਇਹਨਾਂ ਦਾ ਵੀ ਔਖਾ ਆ, ਸਾਰੇ ਪਾਸੇ ਔਖੇ ਦਾ ਮਾਹੌਲ ਆ ਜੀ। ਆਹ ਦੇਖੋ ਪਾਣੀ ਦੀਆਂ ਲਹਿਰਾਂ, ਪਾਣੀ ਲਗਾਤਾਰ ਇਹ ਵੱਧ ਰਿਹਾ ਹੈ ਇੱਧਰ ਨੂੰ। ਸੋ ਖੇਤਾਂ ਦੇ ਵਿੱਚ ਝੋਨਾ ਜਿੱਦਾਂ ਪਹਿਲਾਂ ਵੀ ਦਿਖਾਇਆ, ਡੁੱਬ ਚੁੱਕਾ ਹੈ। ਲੋ ਜੀ, ਲੋ ਜੀ, ਦੇਖੋ ਪਾਣੀ ਕਿੱਦਾਂ ਆਪਣੇ ਬਹਿਲਪੁਰ ਵਾਲੀ ਸਾਈਡ ਤੋਂ, ਨਹਿਰ ਵਾਲੀ ਸਾਈਡ ਤੋਂ ਆ ਰਿਹਾ ਹੈਗਾ, ਅੱਗੇ ਪੂਰੇ ਪਿੰਡ ਦੇ ਵਿੱਚ ਵੜ ਰਿਹਾ ਹੈਗਾ ਆ। ਸੋ ਇੱਧਰ ਦੇਖੋ ਕਿੱਦਾਂ ਖੇਤ ਹੀ ਖੇਤ ਡੁੱਬੇ ਹੋਏ ਆ। ਓਹੋ, ਮਿਹਰ ਕਰੀਂ ਮਾਲਕਾ, ਮਿਹਰ ਕਰੀਂ। ਦੇਖੋ ਪੂਰੀਆਂ ਸੜਕਾਂ ਹੀ ਬਲੌਕ ਹੋਈਆਂ ਆ। ਦੇਖੋ ਪਾਣੀ ਕਿੱਦਾਂ ਨਿਕਲਣ ਲੱਗਾ ਇੱਧਰੋਂ ਸਾਰਾ ਹੀ। ਉਹ ਦੇਖੋ ਪਾਣੀ ਪਾਣੀ ਹੋਇਆ ਪਿਆ ਆ ਉੱਧਰਲੀ ਸਾਈਡ। ਲੋ ਜੀ, ਕੋਟ ਫਤੂਹੀ ਤੋਂ ਮੰਡਣ ਹਰਿਆਲ ਨੂੰ ਜਾਣ ਵਾਲਾ ਰਸਤਾ ਦੇਖੋ ਕਿੱਦਾਂ ਬਲੌਕ ਹੋਇਆ ਹੈ। ਇਹਨੂੰ ਡਰੇਨ ਕਹਿੰਦੇ ਆ ਸਾਡੇ ਏਰੀਏ ਦੇ ਵਿੱਚ। ਚੋਅ ਆ ਵੈਸੇ ਇਹ ਜਾ ਰਿਹਾ, ਐਨ ਭਰਿਓ ਪੁਰਾਣਾ ਚੋਅ ਆ। ਅੰਕਲ ਜੀ, ਕੁਛ ਤੁਸੀਂ ਦੱਸੋਗੇ ਮਾੜਾ ਜਿਹਾ? ਜੀ ਅੰਕਲ ਜੀ ਸਾਨੂੰ ਦੱਸਣਗੇ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ।
ਅੰਕਲ ਜੀ, ਪਾਣੀ ਚੋਆਂ ਦਾ ਇਹ ਕਿਤੇ ਕਿੰਨੇ ਸਾਲ ਬਾਅਦ ਆਪਣੇ ਆਇਆ ਇਹ ਵਾਲਾ ਚੋਅ ਦਾ ਵੈਸੇ?
ਇਹ ਹੁਣ 25-27 ਸਾਲ ਬਾਅਦ ਆਇਆ। ਬਹੁਤ ਪਹਿਲਾਂ ਤਾਂ ਥੋੜ੍ਹਾ ਥੋੜ੍ਹਾ ਆਉਂਦਾ ਰਹਿੰਦਾ ਰਿਹਾ ਸੀ।
ਹਾਂਜੀ।
ਲੇਕਿਨ ਹੁਣ ਤਾਂ 25-27 ਸਾਲ ਬਾਅਦ ਆਉਂਦਾ ਰਿਹਾ।
25-27 ਸਾਲ ਬਾਅਦ ਆਇਆ ਨਾ।
ਬਹੁਤ ਆਇਆ, ਤੀਆ ਹੜ੍ਹ ਜਿਹੜਾ ਜ਼ਬਰਦਸਤ ਆਇਆ ਹੁਣੇ।
ਤੀਆ ਹੜ੍ਹ ਇਹ ਇਸ ਡਰੇਨ ਦੇ ਵਿੱਚ।
ਡਰੇਨ ਸਾਫ਼ ਨਹੀਂ ਹੈ।
ਬਸ ਮੇਨ ਮੁੱਦਾ ਇਹ ਹੈ ਜੀ।
ਡਰੇਨ ਸਾਫ਼ ਨਹੀਂ, ਡਰੇਨ ਦੇ ਦੋਹੀਂ ਪਾਸੇ ਨੜਿਆਂ ਦਾ ਬੇਸ਼ੁਮਾਰ ਅੰਤ ਆਇਆ ਪਿਆ। ਜੇ ਡਰੇਨ ਸਾਫ਼ ਹੁੰਦੀ ਤਾਂ ਪਾਣੀ ਆਟੋਮੈਟਿਕਲੀ ਜਾਣਾ ਸੀ, ਸਾਫ਼ ਹੁੰਦਾ ਤਾਂ ਉੱਥੇ ਬੇਈ ਚਾਹੀ। ਲੇਕਿਨ ਉਹ ਮੂਹਰੇ ਵੀ ਸੜਕਾਂ ਤੋੜ ਦਿੱਤੀਆਂ, ਜਿਹੜੀਆਂ ਬਣੀਆਂ ਸੜਕਾਂ ਪੱਕੀਆਂ ਮਸੀਂ ਬਣੀਆਂ ਸੀਗੀਆਂ, ਉਹ ਸਾਰੀਆਂ ਤੋੜ ਦਿੱਤੀਆਂ।
ਬਸ ਇਹ ਸਫਾਈ ਦੀ ਵਜ੍ਹਾ ਦੇ ਨਾਲ ਹੀ।
ਲੋਕਾਂ ਦਾ ਆਉਣਾ ਜਾਣਾ ਬਹੁਤ ਔਖਾ ਹੋ ਗਿਆ ਪਿੰਡਾਂ। ਹੁਣ ਤੁਸੀਂ ਦੱਸੋ, ਨਹੀਂ ਸਾਹਮਣੇ ਦੇਖਦੇ ਹੀ ਆ ਘਰਾਂ ਦੇ ਵਿੱਚ ਲੋਕ ਕਿੱਦਾਂ ਵਿਚਾਰੇ ਵੜ ਕੇ ਬਸੇ, ਪਸ਼ੂ ਮਰਦੇ ਜਾ ਰਹੇ ਆ।
ਬਹੁਤ ਔਖਾ
ਤੇ ਇਸ ਕਰਕੇ ਚਲੋ ਮਹਾਰਾਜ ਸੱਚੇ ਪਾਤਸ਼ਾਹ ਸਭ ਤੇ ਭਲੀ ਕਰੇ ਤੇ ਵਾਹਿਗੁਰੂ ਜੀ ਜੀਵ ਜਾਨ ਤੇ ਭਲਾ ਕਰੇ।
ਭਲੀ ਕਰੇ ਜੀ। ਜੋ ਕਿ ਹਾਂਜੀ, ਹਾਂਜੀ।
ਪਰ ਜੋ ਹਾਲਾਤ ਆ, ਉਹ ਹਾਲਾਤ ਬੜੇ ਖਰਾਬ ਹੋ ਗਏ ਇਸ ਵੇਲੇ।
ਪੰਜਾਬ ਦਾ ਆਪਣਾ ਏਰੀਆ ਫੇਰ ਵੀ ਪ੍ਰਮਾਤਮਾ ਦੀ ਮਿਹਰ ਆ ਤੇ ਮਿਹਰ ਹੀ ਰਵੇ ਸਾਡੇ ਏਰੀਏ ਤੇ ਵੀ। ਤੇ ਬਾਕੀ ਜਿੱਧਰ ਹਾਲਾਤ ਵਿਗੜੇ ਹੋਏ ਤਾਂ ਜੀ ਬਹੁਤ ਵਿਗੜੇ ਹੋਏ, ਤੁਸੀਂ ਦੇਖਦੇ ਪਏ ਹੈਗੇ ਵੀਡੀਓ, ਪਸ਼ੂਆਂ ਦਾ, ਬੰਦਿਆਂ ਦਾ ਰਹਿਣਾ ਸਹਿਣਾ ਔਖਾ ਹੋਇਆ, ਖਾਣੇ ਪੀਣੇ ਦਾ ਔਖਾ ਹੋਇਆ ਹੈ ਜੀ।
ਅੱਜ ਜਿੱਥੇ ਅਸੀਂ ਖੜ੍ਹੇ ਆਂ, ਮੇਨ ਰਾਹ ਆਉਂਦਾ ਸੀ ਕੋਟ ਤੋਂ ਚੜ੍ਹ ਕੇ ਚੌਕੀ ਤੋਂ, ਇਹ ਚੌਕੀ ਤੋਂ ਚੜ੍ਹ ਕੇ ਸਿੱਧਾ ਸੰਤਾਂ ਦੇ ਕੋਟ ਦੀ ਨਹਿਰ ਨੂੰ ਚੜ੍ਹਦਾ, ਜਾਂ ਪਿੰਡਾਂ ਨੂੰ ਜੋੜਦਾ, ਈਸਪੁਰ, ਮਸੂਦਪੁਰ, ਉਹ ਪਜੌੜੇ ਵੱਲ ਨੂੰ, ਇੱਥੋਂ ਮੰਨਾ ਹੰਨਾ ਨਾਲ ਹੀ ਆ। ਤੇ ਉਹ ਵੀ ਡੰਡਾ ਕੱਚਾ ਹੀ ਆ। ਚਲੋ ਕੋਈ ਕੱਚਾ ਦਾ ਕੋਈ ਲੰਘੀ ਲੁੰਘੀ ਜਾਂਦੇ ਲੋਕ, ਲੇਕਿਨ ਆਹ ਜਿਹੜਾ ਕੰਮ ਪੁਲ ਨੂੰ ਬਹੁਤ ਚਿਰਾਂ ਦੇ ਲੋਕ ਕਹਿੰਦੇ ਸੀ ਬਣਾਉਣ ਨੂੰ, ਕਦੀ ਬਣਾਇਆ ਕਿ ਨਾਂ ਹੀ ਨਹੀਂ ਲਿਆ ਬਣਾਉਣ ਦਾ।
ਸਹੀ ਗੱਲ ਹੈ, ਇੱਥੇ ਪੁਲ ਬਣਨਾ ਚਾਹੀਦਾ ਹੈ ਆਉਣ ਵਾਲੇ ਟਾਈਮ ਦੇ ਵਿੱਚ।
ਲੰਘੀ ਲੁੰਘੀ ਜਾਣ ਜਾਂ ਕਰਦੇ ਆ, ਪਰ ਹੁਣ ਤਾਂ ਇਸ ਵੇਲੇ ਹਾਲਾਤ ਤਾਂ ਇਹ ਹੋ ਗਏ, ਉਹ ਪੁਲਾਂ ਤਾਂ ਛੱਡੋ, ਹੁਣ ਤਾਂ ਜਾਨ ਮਾਲ ਦੀ ਔਖੀ ਹੋਈ।
ਸਹੀ ਗੱਲ ਹੈ ਜੀ, ਸਹੀ ਗੱਲ ਆ।
ਬਾਕੀ ਰੱਬ ਜੋ ਬਣਦੇ ਰਹੂਗੇ ਪੁਲ ਵੀ, ਫੇਰ ਵੀ ਇਸ ਵੇਲੇ ਜੋ ਹਾਲਾਤ ਹੈ, ਜਾਨ ਮਾਲ ਦਾ ਬਹੁਤ ਔਖਾ ਹੋਇਆ।
ਬਹੁਤ ਜੀ, ਬਹੁਤ ਜ਼ਿਆਦਾ।
ਪਸ਼ੂਆਂ ਲਈ ਚਾਰਾ ਹੈ ਨਹੀਂ, ਤੇ ਉਹਦੇ ਬਾਅਦ ਜਿਹੜੇ ਗਰੀਬ ਵਿਚਾਰੇ ਦਿਹਾੜੀਦਾਰ ਆ,
ਦਿਹਾੜੀਦਾਰ ਔਖਾ ਜੀ, ਬੈਠ ਸਹੀ ਹੈ ਜੀ, ਉਹੀ ਖਾਣਾ, ਉਹੀ ਕਮਾਣਾ ਜੀ।
ਉਹੀ ਗਰੀਬ ਨੇ 200 ਕਮਾਉਣਾ ਤੇ ਉਹੀ ਖਾਣਾ, ਕਹਿੰਦੇ ਵੀ ਗਰੀਬ ਨੇ ਉਹੀ ਘੋਟਣਾ ਤੇ ਉਹੀ ਖਾਣਾ, ਕੀ ਕਰੂਗਾ? ਤੇ ਔਖਾ ਹੋ ਗਿਆ ਬਹੁਤ।
ਬਸ ਹੁਣ ਤਾਂ ਜੀ ਪ੍ਰਮਾਤਮਾ ਬਸ ਮਿਹਰ ਕਰੇ ਜੀ, ਇਹੋ ਜਿਹੇ ਹਾਲਾਤਾਂ 'ਚੋਂ ਪੰਜਾਬ ਹੁਣ ਨਿਕਲੇ ਤੇ ਮੁੜ ਕੇ ਆਪਣੇ ਪੈਰਾਂ ਤੇ ਆਵੇ। ਸੋ ਬਾਕੀ ਖਾਲਸਾ ਏਡ ਸੇਵਾ ਵਾਲਿਆਂ ਦੀ ਜੀ ਸੇਵਾ ਵੀ ਲੱਗੀ ਹੋਈ ਹੈਗੀ ਆ, ਆਪਣੇ ਮਾਹਿਲਪੁਰ ਏਰੀਏ ਦੇ ਵਿੱਚ ਹੈਗੇ ਜੀ, ਤੇ ਉੱਥੇ ਜਾ ਕੇ ਜਿੰਨੀ ਸੇਵਾ ਦੇ ਸਕਦੇ ਤੁਸੀਂ ਦਿਓ, ਤੇ ਆਪਣੇ ਮਦਦ ਦੀ ਲੋੜ ਆ ਹੁਣ, ਕਿਉਂਕਿ ਆਪਣੇ ਉੱਧਰ ਹਾਲਾਤ ਬਹੁਤ ਮਾੜੇ ਹੋਏ ਹੋਏ ਆ ਪੰਜਾਬ ਦੇ ਵਿੱਚ, ਆਪਣੇ ਸੁਲਤਾਨਪੁਰ ਲੋਧੀ ਵਾਲੀ ਸਾਈਡ ਜਾਂ ਹੋਰ ਏਰੀਏ ਦੇ ਵਿੱਚ ਜੀ। ਲੋ ਜੀ, ਆਪਣੇ ਕੋਟ ਫਤੂਹੀ ਇੱਧਰ ਪੰਪ ਦੇ ਸਾਹਮਣੇ ਜੀ ਪਾਣੀ ਦੇ ਹਾਲਾਤ ਦੇਖੋ ਜੀ, ਸੜਕ ਦੇ ਬਰਾਬਰ ਪਾਣੀ ਆ ਚੁੱਕਾ ਹੈਗਾ। ਸੜਕ ਦੇ ਝੋਨੇ ਦਾ ਦੇਖ ਲਓ, ਮਾੜਾ ਮਾੜਾ ਦਿਖਣ ਦਾ ਆ ਹੁਣ ਜੀ। ਤੇ ਕਿੰਨਾ ਪਾਣੀ ਦਾ ਲੈਵਲ ਸਾਰਾ ਇੱਕ ਬਰਾਬਰ ਹੋ ਚੁੱਕਾ। ਇੱਧਰ ਮੋਟਰਾਂ ਵਿੱਚ ਡੁੱਬ ਚੁੱਕੀਆਂ ਹੈ ਜੀ, ਕੋਟ ਫਤੂਹੀ ਦੇ ਵਿੱਚ ਹੈ ਜੀ ਇਹ ਹਾਲਾਤ ਦੇਖ ਲਓ। ਸੋ ਮੀਂਹ ਵੀ ਲਗਾਤਾਰ ਪੈ ਰਿਹਾ ਹੈਗਾ ਆ, ਸੋ ਹਜੇ ਮੀਂਹ ਕਹਿੰਦੇ ਹੋਰ ਦੱਸਿਆ ਹੈਗਾ ਆ। ਤੇ ਪ੍ਰਮਾਤਮਾ ਹੁਣ ਤਾਂ ਮਿਹਰ ਹੀ ਕਰ ਜਿੰਨੀ ਹੋ ਸਕਦੀ ਹੈਗੀ ਆ, ਕਿਉਂਕਿ ਬਹੁਤ ਮਾੜੇ ਹਾਲਾਤ ਹੋ ਚੁੱਕੇ ਹੋ ਆ ਆਪਣੇ ਪੰਜਾਬ ਦੇ ਵਿੱਚ। ਲੋ ਜੀ, ਮਾਹੌਲ ਦੇਖੋ ਤੁਸੀਂ ਇੱਧਰ ਕੋਟਲੇ ਵਾਲੀ ਸਾਈਡ, ਐਨ ਸੜਕ ਦੇ ਬਰਾਬਰ ਪਾਣੀ ਆ ਚੁੱਕਾ ਆ।
ਲੋ ਜੀ, ਦੇਖੋ ਆਪਣੇ ਕੋਟਲੇ ਪਿੰਡ ਦਾ ਹਾਲ ਦੇਖ ਲਓ ਤੁਸੀਂ, ਕਿੰਨਾ ਮਾੜਾ ਹੋਇਆ ਆ ਪਾਣੀ ਦੇ ਨਾਲ। ਸੋ ਉਧਰ ਸਾਈਡ ਇਮਾਰਤ ਦੇਖੋ ਤੇ ਰਸਤੇ ਵੀ ਬੰਦ ਹੋਏ ਹੋਏ ਜੀ। ਆ ਦੇਖੋ ਪਾੜ ਕਿੱਡਾ ਪਿਆ ਆ, ਇੱਧਰ ਰਸਤਾ ਵੀ ਬਲੌਕ ਕਰਤਾ ਹੈ ਮੂਹਰਿਓਂ। ਤੇ ਪਾਣੀ ਦਾ ਇੰਨਾ ਵਹਾਅ ਹੈਗਾ ਹੈ ਜੀ, ਉਹ ਦੇਖੋ। ਓ ਹੋ ਹੋ, ਵਾਹਿਗੁਰੂ ਮਿਹਰ ਕਰੇ ਜੀ। ਆਪਾਂ ਕੋਟਲੇ ਪਿੰਡ ਘੁੰਮਦੇ ਪਏ ਹੈਗੇ ਆ। ਸੋ ਆਪਾਂ ਕਿਹਾ ਚਲੋ ਤੁਹਾਨੂੰ ਵੀ ਇੱਧਰਲੇ ਹਾਲਾਤ ਦਿਖਾ ਦਈਏ ਕੀ ਹੈ ਆਪਣੇ ਪੰਜਾਬ ਦੇ ਵਿੱਚ। ਸੋ ਇੱਧਰ ਦੇਖੋ ਜੀ, ਖੇਤ ਹੀ ਖੇਤ ਡੁੱਬੇ ਹੋਏ ਆ ਪਾਣੀ ਦੇ ਵਿੱਚ। ਇੱਧਰ ਖੰਭੇ ਡਿੱਗ ਗਏ ਜੀ, ਤਾਰਾਂ ਡਿੱਗ ਗਈਆਂ। ਓਏ ਹੋਏ, ਵਾਹਿਗੁਰੂ ਮਿਹਰ ਕਰੇ, ਮਿਹਰ ਕਰਿਓ। ਭਾਈ ਤੁਹਾਨੂੰ ਹਾਲਾਤ ਦਿਖਾਈਏ ਇੱਧਰ ਆਪਣੇ ਕੋਟਲੇ ਤੋਂ ਜਿਹੜੀ ਮੰਨਣਾ ਸੜਕ ਜਾਂਦੀ ਹੈਗੀ ਹੈ ਜੀ। ਆਹ ਦੇਖੋ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਹੈ, ਇੱਧਰੋਂ ਦਿਖਾ ਬਾਬੇ। ਐਨ ਪੂਰਾ ਬਰਾਬਰ ਪਾਣੀ ਚੜ੍ਹਿਆ ਆ। ਪਾਣੀ ਦੀ ਆਵਾਜ਼ ਸੁਣੋ ਤੁਸੀਂ ਪਹਿਲਾਂ, ਪਾਣੀ ਦੀ ਆਵਾਜ਼, ਛੱਲ ਸੁਣੋ, ਕਿੰਨੀਆਂ ਛੱਲਾਂ ਮਾਰ ਰਿਹਾ ਪਾਣੀ। ਦੇਖੋ ਜੀ, ਇੱਥੋਂ ਲੰਘਣਾ ਬਹੁਤ ਮੁਸ਼ਕਲ ਹੋਇਆ ਆ। ਸੋ ਮੈਨੂੰ ਸੁਣਨੇ ਦੇ ਵਿੱਚ ਆਇਆ ਆ, ਵੈਸੇ ਆਪਾਂ ਦੇਖੇ ਨੇ ਅੱਗੇ ਜਾਣਾ ਵੀ ਨਹੀਂ ਹੈਗਾ, ਕਿਉਂਕਿ ਪਾਣੀ ਦੇ ਵਿੱਚ ਜਾਣਾ ਖਤਰੇ ਤੋਂ ਖਾਲੀ ਨਹੀਂ ਹੈਗਾ। ਕਹਿੰਦੇ ਅੱਗੇ ਪਾੜ ਪੈ ਗਿਆ ਹੈ ਰਸਤੇ ਦੇ ਵਿੱਚ, ਤੇ ਜਿਹੜਾ ਡਰੇਨ ਵਾਲਾ ਪਾਣੀ ਆਂਦਾ ਇੱਧਰ ਦੀ ਆਣ ਲੱਗ ਗਿਆ ਆ। ਸੋ ਔਖਾ ਹੋ ਗਿਆ ਆ। ਸੋ ਧਿਆਨ ਨਾਲ ਜਾਇਓ ਜਿੱਧਰ ਨੂੰ ਵੀ ਜਾਣਾ। ਵੈਸੇ ਇਹਨਾਂ ਦਿਨਾਂ ਦੇ ਵਿੱਚ ਤਾਂ ਤੁਹਾਨੂੰ ਜਾਣਾ ਹੀ ਨਹੀਂ ਚਾਹੀਦਾ ਕਿਤੇ ਮੀਂਹ ਦੇ ਦਿਨਾਂ ਦੇ ਵਿੱਚ। ਅਵੇਅਰ ਰਹੋ, ਆਪਣੇ ਘਰਾਂ ਦੇ ਵਿੱਚ ਰਹੋ ਜਿੰਨਾ ਚਿਰ ਹੈਗਾ ਨਾ ਇਹ ਹਾਲਾਤ। ਸੋ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਜੀ, ਜਿਹੜੇ ਪਿੰਡਾਂ ਦੇ ਵਿੱਚ ਇੱਧਰ ਆਪਾਂ ਨਾਂ ਲਏ ਹੈਗੇ ਕੋਟਲਾ, ਮੰਨਣਹਾਨਾ, ਰਸਤੇ ਇੱਧਰੋਂ ਬਲੋਕ ਹੋਏ ਹੈਗੇ, ਜਿਹੜਾ ਆਣ ਜਾਣਾ ਇਹਨੂੰ ਕਹਿੰਦਾ ਹੈਗਾ, ਸੋ ਪਿੰਡਾਂ ਦੇ ਵਿੱਚ ਹਜੇ ਨਾ ਆਵੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਆਇਆ ਹੈ। ਸੋ ਆਪਣੇ ਘਰਾਂ ਦੇ ਵਿੱਚ ਹੀ ਰਹੋ। ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਆਪਣਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ। ਇੱਕ ਜੀ ਜ਼ਰੂਰੀ ਸੂਚਨਾ ਹੈ ਤੁਹਾਨੂੰ ਵੀ, ਆਪਣੇ ਮਾਲਪੁਰ ਖਾਲਸਾ ਏਡ ਵਾਲੇ ਦੀ ਸੇਵਾ ਲੱਗੀ ਹੋਈ ਹੈਗੀ ਹੈ ਜੀ। ਜੇ ਕਿਸੇ ਨੇ ਵੀ ਆਪਣੀ ਸੇਵਾ ਕਰਨੀ ਹੈ, ਕੁਝ ਖਾਣੇ ਪੀਣੇ ਦਾ ਸਮਾਨ ਪਹੁੰਚਾਉਣਾ ਹੈਗਾ, ਉੱਥੇ ਪਹੁੰਚਾ ਦਿਓ, ਕਿਉਂਕਿ ਪੰਜਾਬ ਦੇ ਵਿੱਚ ਆਪਣੇ ਸੁਲਤਾਨਪੁਰ ਲੋਧੀ ਵਾਲੀ ਸਾਈਡ ਤੁਸੀਂ ਦੇਖਦੇ ਹੋ ਵੀਡੀਓ, ਕਾਫੀ ਪੰਜਾਬ ਦੇ ਵਿੱਚ ਵੀਡੀਓ ਦੇਖਦੇ ਕਿੰਨੇ ਮਾੜੇ ਹਾਲਾਤ ਆ, ਰਹਿਣ ਨੂੰ ਘਰ ਨਹੀਂ ਰਹੇ ਹੈਗੇ, ਪਸ਼ੂਆਂ ਦਾ ਔਖਾ ਹੋਇਆ ਪਿਆ ਹੈਗਾ ਆ, ਖਾਣ ਪੀਣ ਦਾ ਔਖਾ ਹੋਇਆ ਪਿਆ। ਜਿੰਨੀ ਸੇਵਾ ਦੇ ਸਕਦੇ ਹੋ ਉੱਥੇ ਜਾ ਕੇ ਦਿਓ, ਮਦਦ ਕਰਿਓ ਲੋਕਾਂ ਦੀ, ਠੀਕ ਹੈ ਜੀ। ਕਿਉਂਕਿ ਇਹੀ ਟਾਈਮ ਆ ਇੱਕ ਮੇਨ ਸੇਵਾ, ਇਹ ਹੈ ਮੇਨ ਸੇਵਾ ਹੋਣੀ ਜਿਹੜੀ ਆਪਾਂ ਉਦਾਂ ਕਰਦੇ ਹੈਗੇ, ਚਲੋ ਉਹ ਵੀ ਪ੍ਰਮਾਤਮਾ ਦੇ ਥਰੂ ਹੁੰਦੀ ਹੈਗੀ ਆ। ਸੋ ਇਸ ਟਾਈਮ ਇਨਸਾਨ ਨੂੰ ਇਨਸਾਨ ਦੀ ਹੀ ਲੋੜ ਆ, ਠੀਕ ਹੈ ਜੀ। ਸੋ ਵੱਧ ਤੋਂ ਵੱਧ ਸੇਵਾ ਦਿਓ ਜਾ ਕੇ ਮਾਲਪੁਰ ਆ, ਮੈਂ ਉੱਤੇ ਸਕਰੀਨ ਤੇ ਨੰਬਰ ਵੀ ਪਾਇਆ, ਤੁਸੀਂ ਉਹ ਵੀ ਦੇਖ ਲਿਓ, ਠੀਕ ਹੈ ਜੀ। ਲੋ ਜੀ, ਆਪਾਂ ਮੰਨਣਹਾਨਾ, ਦਾਤਾ, ਚੇਲਾ, ਈਸਪੁਰ ਨੂੰ ਜਿਹੜੇ ਇੱਧਰ ਨੂੰ ਪਿੰਡ ਜਾਂਦੇ ਹੈਗੇ ਆ, ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਹੈਗਾ। ਤੇ ਅਵੇਅਰ ਰਹੋ ਕਿ ਆਹ ਵਾਲੀ ਸੜਕ ਤੇ ਨਾ ਆਇਓ, ਕਿ ਬਾਹਰੋਂ ਬਾਹਰ ਸੜਕ ਹੈਗੀ। ਜੇ ਕੋਈ ਜ਼ਰੂਰੀ ਕੰਮ ਹੈ ਘਰੋਂ, ਕਿ ਕਿਸੇ ਤੇ ਆਣਾ ਜਾਣਾ ਕੋਈ ਜ਼ਰੂਰੀ ਹੈ, ਤਾਂ ਆਪਣੇ ਮੇਨ ਰੋਡ ਵੱਲ ਦੀ ਆਇਓ ਜੇ ਜਾਣਾ ਹੈ ਤਾਂ। ਆ ਪਿੰਡਾਂ ਵਾਲੇ ਰਸਤੇ ਸਾਰੇ ਬਲੋਕ ਹੋਏ ਹੋਏ ਆ। ਕੋਟ ਫਤੂਹੀ ਆਹ ਖੇਤ ਹੈ ਜੀ, ਆਹ ਖੇਤ ਦਾ ਟੋਭਾ ਬਣ ਗਿਆ, ਟੋਭੇ ਵਾਲਾ ਪਾਣੀ ਵੀ ਇਹਦੇ ਖੇਤ ਦੇ ਵਿੱਚ ਆ ਗਿਆ ਆ। ਆਹ ਦੇਖ ਲਓ, ਬਸ ਆਹ ਵੀ ਲੈਵਲ ਬਾਹਰ ਨੂੰ ਹੀ ਆਣੇ ਵਾਲਾ ਆ। ਆਹ ਦੇਖੋ ਜੀ, ਬਾਹਰ ਨੂੰ ਹੀ ਆਣੇ ਵਾਲਾ ਆ ਪਾਣੀ ਟੋਬੇ ਦਾ ਇੱਧਰੋਂ ਵੀ। ਤਾਂ ਜਿਹੜਾ ਹੋਰ ਟੋਬਾ ਹੈਗਾ ਇਹ ਤੋਂ ਅੱਗੇ ਨਾਲ ਹੀ, ਤਾਂ ਉਹਦਾ ਤਾਂ ਪਾਣੀ ਬਾਹਰ ਨੂੰ ਆ ਗਿਆ, ਘਰਾਂ ਦੇ ਵਿੱਚ ਵੜ ਗਿਆ ਆ। ਅਜੇ ਤੁਹਾਨੂੰ ਦਿਖਾਉਂਦੇ ਹੈਗੇ ਆ ਕੋਟ ਫਤੂਹੀ ਦਾ ਹਾਲ। ਓਏ ਹੋਏ ਹੋਏ, ਟੋਬਾ, ਆਹ ਟੋਬਾ ਹੈ ਜੀ ਇੱਧਰ, ਦਰਖਤਾਂ ਦੇ ਪਰਲੀ ਸਾਈਡ ਹੈ ਨਾ ਜੀ, ਟੋਬਾ ਆ। ਆਹ ਟੋਬੇ ਦਾ ਪਾਣੀ ਸਾਰਾ ਹੀ ਬਾਹਰ ਨੂੰ ਆ ਗਿਆ ਹੈ ਜੀ। ਓਏ ਹੋਏ, ਆਹ ਦੇਖੋ, ਆਹ ਮੋਟਰਸਾਈਕਲ ਦੇ ਬਾਹਰ ਕਿੰਨਾ ਮੋਟਰਸਾਈਕਲ ਵਿੱਚ ਡੁੱਬ ਚੁੱਕਾ ਆ। ਹਾਲਾਤ ਆ ਦੇਖੋ, ਗੰਦਾ ਪਾਣੀ ਸਾਰਾ ਹੀ ਦੂਸਰਾ ਬਾਹਰ ਨੂੰ। ਓਏ ਹੋਏ, ਵਾਹਿਗੁਰੂ ਮਿਹਰ ਕਰੀ। ਆ ਲਓ ਜੀ, ਇੱਧਰ ਆ ਦੇ, ਇੱਧਰ, ਇੱਧਰ ਮਾਰ, ਘਰਾਂ ਦੇ ਵਿੱਚ ਪਾਣੀ ਬਹੁਤ ਲੱਗਾ ਆ। ਓਏ, ਇੱਧਰ, ਇੱਧਰ, ਇੱਧਰ ਮਾਰ, ਇੱਧਰ ਆ। ਆ ਗਿਆ ਪਾਣੀ। ਆਹ ਲੈ, ਘਰਾਂ 'ਚ ਪਾਣੀ ਵੜਿਆ ਇੱਧਰ। ਅੱਗੇ ਪਾਣੀ ਵਧੀ ਜਾਂਦਾ ਲੋ।
ਆਜੋ ਤੁਹਾਨੂੰ ਸਤਲੁਜ ਦਾ ਵੀ ਹਾਲ ਦਿਖਾਈਏ ਜੀ, ਸਤਲੁਜ ਦਰਿਆ ਦੇ ਵਿੱਚ ਕਿੰਨਾ ਪਾਣੀ ਆਇਆ ਹੋਇਆ ਆ। ਦੇਖੋ ਤੁਸੀਂ ਆਪ ਖੁਦ ਦੇਖ ਲਓ, ਪਰਮਾਤਮਾ ਭਲਾ ਕਰੇ। ਓਹੋ, ਇੱਧਰ ਦੇਖੋ ਜੀ, ਸਤਲੁਜ ਦਰਿਆ 'ਚ ਕਿੰਨਾ ਪਾਣੀ ਚੜ੍ਹਿਆ ਹੋਇਆ ਆ। ਨੱਕੋ ਨੱਕ ਭਰਿਆ ਜਾਂਦਾ ਹੈ। ਪਰਮਾਤਮਾ ਭਲੀ ਕਰੀਂ, ਮਿਹਰ ਕਰੀਂ ਸਭ ਤੇ। ਬਸ ਹੁਣ ਮੀਂਹ ਹਟਾ ਦੇ, ਪਿੱਛੋਂ ਪਾਣੀ ਹਟਾ ਦੇ ਤੇ ਪੰਜਾਬ ਦੇ ਹਾਲਾਤ ਤਾਂ ਸਹੀ ਹੋ ਜਾਣ ਬਾਬਾ ਜੀ।